ਸੁਖਬੀਰ ਬਾਦਲ ਬਾਰੇ ਅਕਾਲ ਤਖਤ ਸਾਹਿਬ ਨੇ ਫੈਸਲਾ ਸੁਣਾ ਦਿੱਤਾ ਹੈ ਤੇ ਵੱਡੀ ਚਰਚਾ ਛਿੜ ਗਈ ਹੈ। ਸੁਖਬੀਰ ਬਾਦਲ ਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ, ਬਿਕਰਮਜੀਤ ਮਜੀਠੀਆ ਤੇ ਤਮਾਮ ਅਕਾਲੀ ਲੀਡਰਾਂ ਬਾਰੇ ਅਕਾਲ ਤਖਤ ਸਾਹਿਬ ਨੇ ਆਪਣਾ ਫੈਸਲਾ ਦਿੱਤਾ ਹੈ ਔਰ ਫੈਸਲੇ ਬਾਰੇ ਵੱਖ-ਵੱਖ ਸੋਸ਼ਲ ਮੀਡੀਆ ਚੈਨਲਾਂ ਦੇ ਥੱਲੇ ਤਰ੍ਹਾਂ-ਤਰ੍ਹਾਂ ਦੇ ਲੋਕਾਂ ਦੇ ਕਮੈਂਟ ਆਉਣੇ ਸ਼ੁਰੂ ਹੋ ਗਏ ਨੇ। ਤੁਸੀਂ ਵੀ ਆਪਣਾ ਵਿਚਾਰ ਲਿਖਿਓ ਕਿ ਤੁਹਾਨੂੰ ਇਹ ਫੈਸਲਾ ਕਿੱਦਾਂ ਦਾ ਲੱਗਦਾ ਹੈ, ਕਿਉਂਕਿ ਅੱਜ ਸੁਖਬੀਰ ਬਾਦਲ ਬਾਰੇ ਇਹ ਬਹੁਤ ਵੱਡੀ ਉਮੀਦ ਸੀ ਕਿ ਅਕਾਲ ਤਖਤ ਸਾਹਿਬ ਸੁਖਬੀਰ ਬਾਦਲ ਬਾਰੇ ਕੋਈ ਵੱਡੀ ਰਾਜਨੀਤਿਕ ਸਜ਼ਾ ਵੀ ਸੁਣਾਵੇਗਾ, ਜਿਵੇਂ ਕਿ ਪਿਛਲੇ ਦਿਨੀ ਵਿਰਸਾ ਸਿੰਘ ਵਲਟੋਹਾ ਨੂੰ ਸੁਣਾਇਆ ਗਿਆ। ਵਿਰਸਾ ਸਿੰਘ ਵਲਟੋਹਾ ਨੂੰ ਦਸ ਸਾਲ ਦੇ ਲਈ ਅਕਾਲੀ ਦਲ ਚੋਂ ਬਾਹਰ ਕੀਤਾ ਗਿਆ ਹੈ ਔਰ ਉਹਦੀ ਸਿਆਸਤ ਦੇ ਉੱਪਰ ਰੋਕ ਲਾਈ ਗਈ ਹੈ। ਤੇ ਅੱਜ ਸੁਖਬੀਰ ਬਾਦਲ ਬਾਰੇ ਵੀ ਇਦਾਂ ਦੀ ਸਜ਼ਾ ਦੀ ਉਮੀਦ ਅਕਾਲ ਤਖਤ ਸਾਹਿਬ ਤੋਂ ਵੱਡੀ ਗਿਣਤੀ ਸੰਗਤ ਨੂੰ ਸੀ, ਪਰ ਕੀ ਫੈਸਲਾ ਆਇਆ ਸੁਖਬੀਰ ਬਾਦਲ ਬਾਰੇ? ਅੱਜ ਇਹ ਫੈਸਲਾ ਆਇਆ ਕਿ ਸੁਖਬੀਰ ਬਾਦਲ ਗਿਆਰਾਂ ਹਜ਼ਾਰ ਰੁਪਏ ਦੀ ਦੇਗ ਚੜਾਉਣਗੇ ਅੱਜ ਹੀ, ਔਰ ਦੂਜੇ ਨੰਬਰ ਦੇ ਉੱਪਰ ਸੁਖਬੀਰ ਬਾਦਲ ਬਰਛਾ ਲੈ ਕੇ ਤੇ ਜਿਹੜਾ ਅਕਾਲ ਤਖਤ ਸਾਹਿਬ ਦੀ ਡਿਊਟੀ ਹੈ ਉੱਥੇ ਕੁਝ ਕੁਝ ਟਾਈਮ ਰੋਜ਼ਾਨਾ ਬੈਠਿਆ ਕਰਨਗੇ ਦੋ ਦਿਨ ਵਾਸਤੇ। ਔਰ ਬਾਕੀ ਜਿਹੜੇ ਅਕਾਲੀ ਲੀਡਰ ਨੇ ਉਹਨਾਂ ਨੂੰ ਇਹ ਫੈਸਲਾ ਸੁਣਾਇਆ ਗਿਆ ਕਿ ਉਹ ਲੰਗਰ ਵਰਤਾਉਣਗੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਉਹ ਜਿਹੜੇ ਉੱਥੇ ਟਾਇਲਟ ਬਣੀਆਂ ਨੇ ਦਰਬਾਰ ਸਾਹਿਬ ਦੇ ਵਿੱਚ ਉਹਨਾਂ ਦੀ ਇੱਕ ਇੱਕ ਘੰਟਾ ਸਫਾਈ ਕਰਨਗੇ ਔਰ ਤਿੰਨ ਦਿਨ ਦੇ ਲਈ ਉਹ ਇਹ ਕੰਮ ਕਰਨਗੇ। ਔਰ ਇਹ ਜਦੋਂ ਫੈਸਲਾ ਆਇਆ ਤਾਂ ਸਿੱਖ ਸੰਗਤ ਦੇ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਜਿਹੜੇ ਨੇ ਉਹ ਇਸ ਫੈਸਲੇ ਬਾਰੇ ਆ ਰਹੇ ਨੇ। ਤੁਸੀਂ ਵੀ ਇਹਦੇ ਬਾਰੇ ਆਪਣਾ ਵਿਚਾਰ ਲਿਖ ਸਕਦੇ ਹੋ। ਸੁਖਬੀਰ ਬਾਦਲ ਨੂੰ ਜਦੋਂ ਇਹ ਅਕਾਲ ਤਖਤ ਵੱਲੋਂ ਸਜ਼ਾ ਲਾਈ ਗਈ ਹੈ ਤਾਂ ਇਸ ਸਜ਼ਾ ਨੂੰ ਸਿੱਖ ਪੰਥ ਉਡੀਕ ਰਿਹਾ ਸੀਗਾ। ਕਿਉਂ ਸਜ਼ਾ ਲਾਈ ਗਈ ਹੈ? ਪਹਿਲਾਂ ਤਾਂ ਅੱਜ ਸਿੰਘ ਸਹਿਬਾਨ ਨੇ ਸੁਖਬੀਰ ਬਾਦਲ ਨੂੰ ਗੁਨਾਹ ਕਬੂਲ ਕਰਨ ਲਈ ਕਿਹਾ ਔਰ ਸੁਖਬੀਰ ਬਾਦਲ ਨੂੰ ਇਹ ਪੁੱਛਿਆ ਗਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕਿ ਕੀ ਤੁਸੀਂ ਜਿਹੜੇ ਸਿੱਖ ਨੌਜਵਾਨਾਂ ਤੇ ਤਸ਼ੱਦਦ ਕਰਨ ਵਾਲੇ ਕਈ ਪੁਲਿਸ ਅਫਸਰ ਸੀਗੇ, ਸੁਮੇਧ ਸੈਣੀ ਤੇ ਹੋਰ, ਉਹਨਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ ਔਰ ਵੱਡੇ ਅਹੁਦੇ ਦਿੱਤੇ ਆ, ਤੁਸੀਂ ਗੁਨਾਹ ਕਬੂਲ ਕਰਦੇ ਹੋ? ਸੁਖਬੀਰ ਬਾਦਲ ਹੋਰਾਂ ਨੇ ਕਬੂਲਿਆ ਕਿ ਹਾਂ, ਅਸੀਂ ਕਬੂਲ ਕਰਦੇ ਹਾਂ। ਦੂਜੇ ਨੰਬਰ ਤੇ ਅਕਾਲ ਤਖਤ ਸਾਹਿਬ ਨੇ ਸੁਖਬੀਰ ਬਾਦਲ ਤੋਂ ਪੁੱਛਿਆ ਕਿ ਕੀ ਤੁਸੀਂ ਜਿਹੜੀ ਸੌਦਾ ਸਾਧ ਨੂੰ ਮਾਫੀ ਦਿੱਤੀ ਹੈ ਕਬੂਲ ਕਰਦੇ ਹੋ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰਾਂ ਨੂੰ ਆਪਣੇ ਘਰ ਬੁਲਾ ਕੇ ਇਹ ਫੈਸਲਾ ਕਰਨ ਲਈ ਆਖਿਆ ਸੀ? ਸੁਖਬੀਰ ਬਾਦਲ ਨੇ ਕਿਹਾ ਹਾਂਜੀ, ਕਬੂਲ ਕਰਦੇ ਹਾਂ। ਫਿਰ ਅਕਾਲ ਤਖਤ ਸਾਹਿਬ ਨੇ ਪੁੱਛਿਆ ਕਿ ਕੀ ਤੁਸੀਂ ਇਹ ਕਬੂਲ ਕਰਦੇ ਹੋ ਕਿ ਜਿਹੜੀ ਕੋਟਕਪੂਰਾ ਗੋਲੀकांਡ 'ਚ ਗੋਲੀ ਚੱਲੀ ਹੈ, ਉਹ ਤੁਹਾਡੀ ਸਰਕਾਰ 'ਚ ਤੁਹਾਡੇ ਹੁਕਮਾਂ ਤੇ ਚੱਲੀ ਹੈ ਔਰ ਤੁਸੀਂ ਗਲਤੀ ਕੀਤੀ ਹੈ? ਤਾਂ ਸੁਖਬੀਰ ਬਾਦਲ ਹੋਰਾਂ ਨੇ ਕਿਹਾ, ਹਾਂ, ਅਸੀਂ ਕਬੂਲ ਕਰਦੇ ਹਾਂ ਕਿ ਉਹ ਸਾਡੀ ਗਲਤੀ ਸੀ। ਇਸ ਤੋਂ ਬਾਅਦ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਗਾਇਬ ਹੋਏ, ਉਹਨਾਂ ਬਾਰੇ ਅਕਾਲ ਤਖਤ ਸਾਹਿਬ ਨੇ ਪੁੱਛਿਆ ਕਿ ਤੁਸੀਂ ਮੰਨਦੇ ਹੋ ਕਿ ਤੁਹਾਡੀ ਸਰਕਾਰ ਜਦੋਂ ਅਕਾਲੀ ਦਲ ਦੀ ਸੀ ਤਾਂ ਤੁਸੀਂ ਇਹਦੇ ਬਾਰੇ ਵੱਡੀ ਅਣਗਹਿਲੀ ਕੀਤੀ ਹੈ, ਕੋਈ ਜਾਂਚ ਨਹੀਂ ਕਰਵਾਈ, ਇਹਦਾ ਤੁਸੀਂ ਗੁਨਾਹ ਮੰਨਦੇ ਹੋ? ਸੁਖਬੀਰ ਬਾਦਲ ਨੇ ਕਿਹਾ, ਮੰਨਦੇ ਹਾਂ, ਇਹ ਸਾਡੇ ਤੋਂ ਗਲਤੀ ਹੋਈ ਹੈ। ਔਰ ਇਸ ਤਰ੍ਹਾਂ ਲਗਾਤਾਰ ਸੁਖਬੀਰ ਬਾਦਲ ਤੋਂ ਅਕਾਲ ਤਖਤ ਸਾਹਿਬ ਨੇ ਗੁਨਾਹ ਕਬੂਲ ਕਰਵਾਏ। ਸੁਖਬੀਰ ਬਾਦਲ ਨੇ ਆਪਣੇ ਇਹ ਵੱਡੇ ਵੱਡੇ ਗੁਨਾਹ ਜਿਹੜੇ ਆ ਇਹ ਕਬੂਲ ਕੀਤੇ ਨੇ ਔਰ ਉਸ ਤੋਂ ਬਾਅਦ ਫਿਰ ਇਹ ਸਜ਼ਾ ਜਿਹੜੀ ਆ ਉਹ ਸੁਣਾਈ ਗਈ ਹੈ। ਬੇਅਦਬੀਆਂ ਵਾਲੇ ਮਾਮਲੇ ਦੇ ਉੱਪਰ ਵੀ ਸੁਖਬੀਰ ਬਾਦਲ ਹੋਰਾਂ ਨੂੰ ਕਬੂਲ ਕਰਵਾਇਆ ਗਿਆ ਔਰ ਉਹਨਾਂ ਨੇ ਕਬੂਲ ਕੀਤਾ। ਤਾਂ ਸੌਦਾ ਸਾਧ ਦੇ ਖਿਲਾਫ ਜਿਹੜਾ ਕੇਸ ਦਰਜ ਸੀ ਕੀਤਾ ਹੋਇਆ, ਉਹ ਸੁਖਬੀਰ ਬਾਦਲ ਨੂੰ ਪੁੱਛਿਆ ਕਿ ਤੁਸੀਂ ਮੰਨਦੇ ਹੋ ਕਿ ਉਹ ਕੇਸ ਵਾਪਸ ਲੈ ਕੇ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ? ਸੁਖਬੀਰ ਬਾਦਲ ਨੇ ਆਪਣਾ ਇਹ ਗੁਨਾਹ ਵੀ ਕਬੂਲਿਆ। ਔਰ ਜਿਹੜਾ ਸਰਸੇ ਵਾਲਾ ਡੇਰੇ ਦਾ ਮੁਖੀ ਸੀ, ਉਸ ਨੇ ਕੋਈ ਮੁਆਫੀ ਨਹੀਂ ਸੀ ਮੰਗੀ, ਉਹਦੇ ਮੁਆਫੀ ਮੰਗੇ ਬਿਨਾ ਸੌਦਾ ਸਾਧ ਨੂੰ ਮਾਫੀ ਦਵਾਈ ਗਈ, ਕੀ ਤੁਸੀਂ ਇਹ ਕਬੂਲ ਕਰਦੇ ਹੋ? ਤਾਂ ਸੁਖਬੀਰ ਬਾਦਲ ਨੇ ਕਿਹਾ, ਹਾਂਜੀ, ਮੈਂ ਇਹ ਗੁਨਾਹ ਕਬੂਲ ਕਰਦਾ ਹਾਂ। ਤਾਂ ਇਹ ਗੁਨਾਹ ਕਬੂਲ ਕਰਾਉਣ ਤੋਂ ਬਾਅਦ ਇਹ ਪੁੱਛਿਆ ਗਿਆ ਕਿ ਜਿਹੜਾ ਤੁਸੀਂ ਇਹ ਗੁਨਾਹ ਕਰਕੇ ਫਿਰ ਅਖਬਾਰਾਂ ਦੇ ਵਿੱਚ ਕਰੋੜਾਂ ਰੁਪਈਏ ਦੇ ਇਸ਼ਤਿਹਾਰ ਦਿੱਤੇ ਬਈ ਅਸੀਂ ਜੋ ਕੀਤਾ ਉਹ ਸਹੀ ਕੀਤਾ ਹੈ ਔਰ ਉਹ ਪੈਸਾ ਗੁਰੂ ਕੀ ਗੋਲਕ ਚੋਂ ਲਾਇਆ ਹੈ, ਤੁਸੀਂ ਮੰਨਦੇ ਹੋ ਵੀ ਤੁਸੀਂ ਇਹ ਗੁਨਾਹ ਕੀਤਾ ਹੈ? ਸੁਖਬੀਰ ਬਾਦਲ ਨੇ ਇਹ ਗੁਨਾਹ ਵੀ ਕਬੂਲ ਕੀਤਾ ਕਿ ਹਾਂ, ਅਸੀਂ ਕੀਤਾ ਹੈ। ਪਰ ਉਸ ਤੋਂ ਬਾਅਦ ਸਜ਼ਾ ਕੀ ਲਾਈ ਗਈ ਹੈ? ਉਸ ਤੋਂ ਬਾਅਦ ਸਜ਼ਾ ਲਾਈ ਗਈ ਹੈ ਕਿ ਸੁਖਬੀਰ ਬਾਦਲ ਗਿਆਰਾਂ ਹਜ਼ਾਰ ਰੁਪਈਏ ਦੀ ਦੇਗ ਇੱਥੇ ਚੜਾਉਣਗੇ ਔਰ ਉਸ ਤੋਂ ਬਾਅਦ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੀ ਡਿਊਟੀ ਦੇ ਸਾਹਮਣੇ ਬਰਛਾ ਲੈ ਕੇ ਕੁਝ ਟਾਈਮ, ਘੰਟਾ ਘੰਟਾ, ਦੋ ਦੋ ਘੰਟੇ, ਦੋ ਦਿਨ ਦੇ ਲਈ ਬੈਠਣਗੇ। ਔਰ ਉਹਦੇ ਨਾਲ ਦੇ ਬਾਕੀ ਜਿਹੜੇ ਅਕਾਲੀ ਲੀਡਰ ਨੇ, ਜਿਹੜੇ ਜਿਨ੍ਹਾਂ ਨੂੰ ਗੁਨਾਹਗਾਰ ਬਣਾਇਆ ਗਿਆ, ਜਿਨ੍ਹਾਂ ਨੇ ਗਲਤੀ ਕਬੂਲੀ ਹੈ, ਉਹਨਾਂ ਨੂੰ ਸਜ਼ਾ ਲਾਈ ਗਈ ਹੈ ਕਿ ਉਹ ਲੰਗਰ ਬਣਾਉਣਗੇ, ਲੰਗਰ ਦੀ ਸੇਵਾ ਕਰਨਗੇ, ਸੁਖਮਨੀ ਸਾਹਿਬ ਦਾ ਪਾਠ ਕਰਨਗੇ ਔਰ ਲੈਟਰੀਨਾਂ ਸਾਫ਼ ਕਰਨਗੇ ਇੱਕ ਘੰਟਾ ਤਿੰਨ ਦਿਨ ਦੇ ਲਈ। ਹੁਣ ਇਹਦੇ ਉੱਪਰ ਤੁਸੀਂ ਆਪਣਾ ਵਿਚਾਰ ਲਿਖਿਓ, ਕੀ ਇਹ ਜਿਹੜੀ ਸਜ਼ਾ ਹੈ ਇਹ ਕਾਫੀ ਹੈ? ਕੀ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਹੈ ਉਹ ਸਿੱਖ ਸੰਗਤ ਨੂੰ ਕਿੱਦਾਂ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖ ਸਕਦੇ ਹੋ। ਔਰ ਮਜੀਠੀਆ ਨੇ ਇਹਦੇ ਬਾਰੇ ਇਹ ਕਿਹਾ, ਪਹਿਲਾਂ ਜਦੋਂ ਚੰਦੂ ਮਾਜਰਾ ਨੂੰ ਪੁੱਛਿਆ ਕਿ ਤੁਸੀਂ ਆਹ ਗਲਤੀਆਂ ਕੀਤੀਆਂ ਨੇ, ਤੇ ਚੰਦੂ ਮਾਜਰਾ ਨੇ ਬਿਲਕੁਲ ਇਨਕਾਰ ਕਰ ਦਿੱਤਾ। ਉਹ ਕਹਿੰਦੇ ਮੇਰੇ ਤੇ ਦੋਸ਼ ਝੂਠੇ ਨੇ, ਮੈਂ ਕੋਈ ਗਲਤੀ ਨਹੀਂ ਕੀਤੀ। ਤਾਂ ਫਿਰ ਉੱਥੇ ਜਿਹੜੇ ਜਥੇਦਾਰ ਸਾਹਿਬ ਨੇ, ਉਹਨਾਂ ਨੇ ਚੰਦੂ ਮਾਜਰਾ ਨੂੰ ਥੋੜਾ ਸਖਤੀ ਨਾਲ ਵੀ ਬੋਲਿਆ ਕਿ ਤੁਸੀਂ ਗਲਤੀਆਂ ਮੰਨਣ ਤੋਂ ਗੁਰੇਜ਼ ਕਰ ਰਹੇ ਹੋ। ਜਦੋਂ ਮਜੀਠੀਆ ਨੂੰ ਪੁੱਛਿਆ, ਮਜੀਠੀਆ ਕਹਿੰਦਾ ਮੈਂ ਸਰਕਾਰਾਂ ਦੌਰਾਨ ਹੋਈਆਂ ਗਲਤੀਆਂ ਖਿਲਾਫ ਆਵਾਜ਼ ਬੁਲੰਦ ਨਹੀਂ ਕੀਤੀ ਉਦੋਂ, ਇਸ ਕਰਕੇ ਮੈਂ ਅਕਾਲ ਤਖਤ ਸਾਹਮਣੇ ਗੁਨਾਹਗਾਰ ਹਾਂ, ਖਿਮਾ ਦਾ ਜਾਚਕ ਹਾਂ ਤੇ ਮੈਂ ਮਾਫੀ ਮੰਗਦਾ ਹਾਂ। ਤੇ ਜਿਹੜੇ ਹੋਰ ਅਕਾਲੀ ਲੀਡਰ ਸੀਗੇ, ਜਿਵੇਂ ਕਿ ਚੰਦੂ ਮਾਜਰਾ ਜਾਂ ਬਾਕੀ ਸੁਖਦੇਵ ਸਿੰਘ ਢੀਂਡਸਾ, ਸੁੱਚਾ ਸਿੰਘ ਲੰਗਾਹ, ਹੀਰਾ ਸਿੰਘ ਗਾਬੜੀਆ, ਬਲਵਿੰਦਰ ਸਿੰਘ ਭੂੰਦੜ, ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ ਨੂੰ ਵੀ ਸਜ਼ਾ ਸੁਣਾਈ ਹੈ ਕਿ ਤਿੰਨ ਦਸੰਬਰ ਤੋਂ ਸੰਗਤ ਲਈ ਬਣੇ ਬਾਥਰੂਮ ਰੋਜ਼ਾਨਾ ਇੱਕ ਘੰਟਾ ਸਾਫ਼ ਕਰਨਗੇ ਔਰ ਲੰਗਰ ਦੇ ਵਿੱਚ ਜਿਹੜੇ ਆ ਉਹ ਸੇਵਾ ਕਰਨਗੇ ਔਰ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇਹ ਸਭ ਕੁਝ ਦਰਮਿਆਨ ਸਾਰਿਆਂ ਦੇ ਗਲਾਂ ਦੇ ਵਿੱਚ ਇੱਕ ਤਖਤੀ ਪਾਈ ਹੋਊਗੀ ਕਿ ਮੈਂ ਗੁਨਾਹਗਾਰ ਹਾਂ। ਔਰ ਸਭ ਤੋਂ ਵੱਡਾ ਗੱਲ ਜਿਹੜੀ ਪ੍ਰਕਾਸ਼ ਸਿੰਘ ਬਾਦਲ ਬਾਰੇ ਫੈਸਲਾ ਕੀਤਾ ਗਿਆ, ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਉਸ ਵਕਤ ਅਕਾਲ ਤਖਤ ਵੱਲੋਂ ਇੱਕ ਅਵਾਰਡ ਦਿੱਤਾ ਗਿਆ ਸੀ ਫਖਰ ਏ ਕੌਮ, ਵੀ ਪ੍ਰਕਾਸ਼ ਸਿੰਘ ਬਾਦਲ ਸਿੱਖ ਕੌਮ ਦਾ ਫਖਰ ਹੈ, ਮਾਣ ਹੈ, ਇਹ ਅਵਾਰਡ ਦਿੱਤਾ ਹੋਇਆ ਸੀ। ਔਰ ਅੱਜ ਪ੍ਰਕਾਸ਼ ਸਿੰਘ ਬਾਦਲ ਜਦੋਂ ਉਹ ਧਰਤੀ ਤੇ ਨਹੀਂ ਹੈ ਤਾਂ ਉਸ ਤੋਂ ਇਹ ਅਵਾਰਡ ਖੋਹ ਲਿਆ ਗਿਆ, ਵਾਪਸ ਲੈ ਲਿਆ ਗਿਆ। ਪ੍ਰਕਾਸ਼ ਸਿੰਘ ਬਾਦਲ ਹੁਣ ਫਖਰ ਏ ਕੌਮ ਦਾ ਅਵਾਰਡ ਉਹਨਾਂ ਕੋਲ ਨਹੀਂ ਰਹੇਗਾ। ਔਰ ਇਸ ਤੋਂ ਇਲਾਵਾ ਜਿਹੜਾ ਹੈ ਉਹ ਹੋਰ ਜਿਹੜੀਆਂ ਗੱਲਾਂ ਉੱਥੇ ਹੋਈਆਂ, ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਨੇ ਉੱਥੇ ਆਪਣੀ ਤਕਰੀਰ ਦੇ ਰਾਹੀਂ ਇਹ ਵੀ ਕਿਹਾ ਕਿ ਬਹੁਤ ਪੁਰਾਣੇ ਟਾਈਮ ਤੋਂ ਅਕਾਲ ਤਖਤ ਸਾਹਿਬ ਦੇ ਵਿੱਚ ਇਹ ਰਵਾਇਤ ਸੀ ਕਿ ਜਿਹੜੇ ਇਸ ਤਰ੍ਹਾਂ ਦੀਆਂ ਸਜ਼ਾਵਾਂ ਲਾਈਆਂ ਜਾਂਦੀਆਂ ਰਹੀਆਂ ਨੇ। ਔਰ ਖਾਲਸਾ ਰਾਜ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਉਦਾਹਰਨਾਂ ਦਿੱਤੀਆਂ ਕਿ ਖਾਲਸਾ ਰਾਜ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ ਔਰ ਜਿਹੜੀਆਂ ਇਸ ਤੋਂ ਵੀ ਵੱਡੀਆਂ ਸਜ਼ਾਵਾਂ ਦਿੱਤੀਆਂ ਜਾਂਦੀਆਂ ਰਹੀਆਂ ਨੇ, ਤਾਂ ਉਹ ਮਿਸਾਲਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ। ਔਰ ਅੱਜ ਦੁਬਾਰਾ ਫਿਰ ਮੈਂ ਦੱਸ ਦਿਆਂ, ਸੁਖਬੀਰ ਬਾਦਲ ਬਾਰੇ ਫੈਸਲਾ ਆ ਗਿਆ, ਬਾਕੀ ਅਕਾਲੀ ਦਲ ਦੇ ਆਗੂਆਂ ਬਾਰੇ ਵੀ ਆ ਗਿਆ ਅਕਾਲ ਤਖਤ ਸਾਹਿਬ ਦਾ ਫੈਸਲਾ। ਪਰ ਸਭ ਤੋਂ ਜਿਹੜੀ ਸਾਰੇ ਲੋਕ ਜਿਹੜੀ ਗੱਲ ਕਰ ਰਹੇ ਨੇ, ਮੈਂ ਵੱਖ-ਵੱਖ ਚੈਨਲਾਂ ਦੇ ਥੱਲੇ ਕਮੈਂਟ ਪੜ੍ਹ ਰਿਹਾ ਸੀ, ਤਾਂ ਜਿਹੜੇ ਕਮੈਂਟ ਵੱਖ-ਵੱਖ ਚੈਨਲਾਂ ਦੇ ਥੱਲੇ ਲੋਕਾਂ ਦੇ ਆ ਰਹੇ ਨੇ ਉਹ ਇਹ ਆ ਰਹੇ ਨੇ, ਲੋਕ ਇਹ ਕਹਿ ਰਹੇ ਨੇ ਕਿ ਜਿੰਨੀ ਵੱਡੀ ਸਜ਼ਾ ਵਿਰਸਾ ਸਿੰਘ ਵਲਟੋਹਾ ਨੂੰ ਲਾਈ ਗਈ, ਓਨੀ ਸਜ਼ਾ ਇਹਨਾਂ ਨੂੰ ਕਿਉਂ ਨਹੀਂ ਲਾਈ ਗਈ? ਔਰ ਇੱਥੇ ਇੱਕ ਗੱਲ ਸਪਸ਼ਟ ਹੈ ਕਿ ਜਿਹੜੀ ਇਹ ਸਜ਼ਾ ਲਾਈ ਗਈ ਹੈ, ਇਹ ਕੋਈ ਸਿਆਸੀ ਸਜ਼ਾ ਨਹੀਂ ਲਾਈ ਗਈ, ਇਹ ਸਜ਼ਾ ਧਾਰਮਿਕ ਸਜ਼ਾ ਲਾਈ ਗਈ ਹੈ, ਸਿਆਸੀ ਸਜ਼ਾ ਨਹੀਂ ਲਾਈ ਗਈ। ਸਿਆਸੀ ਸਜ਼ਾ ਦਾ ਭਾਵ ਹੈ ਜਿਸ ਤਰ੍ਹਾਂ ਬਿਕਰ ਜਿਹੜਾ ਵਿਰਸਾ ਸਿੰਘ ਵਲਟੋਹਾ ਹੈ, ਉਸ ਨੂੰ ਅਕਾਲ ਤਖਤ ਸਾਹਿਬ ਵੱਲੋਂ ਪਿਛਲੇ ਦਿਨੀ ਸਜ਼ਾ ਲਾਈ ਗਈ ਔਰ ਉਸ ਨੂੰ ਦਸ ਸਾਲ ਦੇ ਲਈ ਅਕਾਲੀ ਦਲ ਚੋਂ ਕੱਢਿਆ ਗਿਆ। ਦਸ ਸਾਲ ਦੇ ਲਈ ਉਸ ਨੂੰ ਅਕਾਲੀ ਦਲ ਚੋਂ ਕੱਢ ਕੇ ਉਸ ਦੀ ਸਿਆਸਤ ਇੱਕ ਤਰ੍ਹਾਂ ਨਾਲ ਕਰਨ ਦੇ ਉੱਪਰ ਰੋਕ ਲਾਈ ਗਈ ਹੈ। ਔਰ ਇਸ ਤਰੀਕੇ ਦਾ ਫੈਸਲਾ, ਇਸ ਤੋਂ ਵੀ ਦਸ ਗੁਣੀ ਵੱਡੀ ਸਜ਼ਾ ਦੀ ਉਮੀਦ ਸੁਖਬੀਰ ਬਾਦਲ ਹੋਰਾਂ ਬਾਰੇ ਕੀਤੀ ਜਾ ਰਹੀ ਸੀ, ਕਿਉਂਕਿ ਸਿੱਖ ਸੰਗਤ ਆਪਣੇ ਕਮੈਂਟਾਂ 'ਚ ਇਹ ਕਰ ਰਹੀ ਹੈ। ਮੈਂ ਕਾਫੀ ਸਾਰੇ ਚੈਨਲਾਂ ਦੇ ਥੱਲੇ ਕਮੈਂਟ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਸਿੱਖ ਸੰਗਤ ਕਹਿ ਰਹੀ ਹੈ ਕਿ ਜੇਕਰ ਵਿਰਸਾ ਸਿੰਘ ਵਲਟੋਹਾ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕੁਝ ਉੱਚਾ ਨੀਵਾਂ ਕਿਹਾ ਤਾਂ ਉਸ ਕਰਕੇ ਉਸ ਨੂੰ ਦਸ ਸਾਲ ਲਈ ਅਕਾਲੀ ਦਲ ਤੋਂ ਬਾਹਰ ਕੱਢਿਆ ਗਿਆ, ਤਾਂ ਫਿਰ ਸੁਖਬੀਰ ਬਾਦਲ ਦਾ ਗੁਨਾਹ ਤਾਂ ਉਹਦੇ ਨਾਲੋਂ ਕਿਤੇ ਵੱਡਾ ਹੈ, ਕਿਉਂਕਿ ਸੁਖਬੀਰ ਬਾਦਲ ਦੇ ਉੱਪਰ ਇਹ ਦੋਸ਼ ਹੈ ਕਿ ਉਸ ਨੇ ਜਿਹੜਾ ਸਿੱਖ ਮਾਨ ਮਰਿਆਦਾ ਨੂੰ ਵੱਡੀ ਠੇਸ ਪਹੁੰਚਾਈ ਹੈ, ਸਿੱਖ ਕੌਮ ਨੂੰ ਵੱਡਾ ਨੁਕਸਾਨ ਕੀਤਾ ਹੈ, ਔਰ ਇਹੀ ਗੱਲਾਂ ਅਕਾਲ ਤਖਤ ਸਾਹਿਬ ਵੱਲੋਂ ਕਹੀਆਂ ਵੀ ਗਈਆਂ ਸੀ। ਔਰ ਅੱਜ ਜਿੰਨੇ ਵੱਡੇ ਗੁਨਾਹ ਸੁਖਬੀਰ ਬਾਦਲ ਨੇ ਕਬੂਲ ਕੀਤੇ ਨੇ, ਉਸ ਹਿਸਾਬ ਨਾਲ ਉਸ ਦੀ ਜਿਹੜੀ ਸਜ਼ਾ ਹੈ ਉਹ ਕੁਝ ਸਿੱਖ ਸੰਗਤ ਦੇ ਲੋਕਾਂ ਨੂੰ ਲੱਗ ਰਿਹਾ ਹੈ ਕਿ ਇਸ ਤੋਂ ਵੱਧ ਹੋਣੀ ਚਾਹੀਦੀ ਸੀ ਜਿਸ ਤਰ੍ਹਾਂ ਦੀ ਵਿਰਸਾ ਸਿੰਘ ਵਲਟੋਹਾ ਨੂੰ ਦਿੱਤੀ ਗਈ ਹੈ। ਅਕਾਲ ਤਖਤ ਸਾਹਿਬ ਬਹੁਤ ਸਤਿਕਾਰਯੋਗ ਸੰਸਥਾ ਹੈ। ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਦਿੱਤਾ ਬਹੁਤ ਕੁਝ ਸੋਚ ਸਮਝ ਕੇ ਦਿੱਤਾ ਹੋਊਗਾ, ਪਰ ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਆਪਣੇ ਜਥੇਦਾਰ ਹੀ ਕਹਿ ਰਹੇ ਸਨ ਕਿ ਪਹਿਲਾਂ ਵੀ ਜਿਹੜੀਆਂ ਸਜ਼ਾਵਾਂ ਨੇ ਉਹ ਦਿੱਤੀਆਂ ਜਾਂਦੀਆਂ ਰਹੀਆਂ ਨੇ ਔਰ ਇਸ ਤੋਂ ਵੀ ਵੱਡੀਆਂ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਜਾਂਦੀਆਂ ਰਹੀਆਂ ਨੇ। ਤਾਂ ਅੱਜ ਇਸ ਬਾਰੇ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ, ਤੁਹਾਨੂੰ ਕੀ ਲੱਗਦਾ ਜਿਹੜੀ ਇਹ ਸਜ਼ਾ ਸੁਖਬੀਰ ਬਾਦਲ ਨੂੰ ਤੇ ਉਹਦੇ ਨਾਲ ਦੇ ਅਕਾਲੀ ਲੀਡਰਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਦਿੱਤੀ ਗਈ ਹੈ, ਉਹ ਸਜ਼ਾ ਬਾਰੇ ਆਪਣਾ ਵਿਚਾਰ ਤੁਸੀਂ ਲਿਖ ਸਕਦੇ ਹੋ। ਕੁਝ ਲੋਕਾਂ ਨੂੰ ਉਹ ਸਜ਼ਾ ਬਿਲਕੁਲ ਠੀਕ ਲੱਗ ਰਹੀ ਹੈ, ਕੁਝ ਲੋਕਾਂ ਨੂੰ ਉਹ ਸਜ਼ਾ ਜਿਹੜੀ ਆ ਘੱਟ ਲੱਗ ਰਹੀ ਹੈ। ਇਸ ਤਰ੍ਹਾਂ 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 ਦੀ ਸਿੱਖ ਸੰਗਤ ਦੀ ਜਿਹੜੇ ਲੋਕ ਨੇ, ਸਿੱਖ ਸੰਗਤ ਹੈ, ਉਹਨਾਂ ਨੂੰ ਇਸ ਸਜ਼ਾ ਬਾਰੇ ਆਪਣੋ ਆਪਣੇ ਵਿਚਾਰ ਨੇ। ਪਰ ਅਕਾਲ ਤਖਤ ਸਾਹਿਬ ਜਿਹੜਾ ਹੈ ਉਹ ਬਹੁਤ ਸਿਰਮੌਰ ਸੰਸਥਾ ਹੈ, ਸਿੱਖ ਧਰਮ ਦੀ ਉੱਚੀ ਸੰਸਥਾ ਹੈ, ਔਰ ਉਸ ਨੇ ਜੋ ਫੈਸਲਾ ਸੁਣਾਇਆ ਹੈ, ਪਹਿਲਾਂ ਤਾਂ ਸੁਖਬੀਰ ਬਾਦਲ ਨੂੰ ਸੁਖਬੀਰ ਬਾਦਲ ਦੇ ਫ੍ਰੈਕਚਰ ਹੋਇਆ ਹੋਇਆ ਵੀਲ ਚੇਅਰ ਤੇ ਸੁਖਬੀਰ ਬਾਦਲ ਆਇਆ, ਵੀਲ ਚੇਅਰ ਤੇ ਸੁਖਦੇਵ ਸਿੰਘ ਢੀਂਡਸਾ ਆਇਆ, ਤਾਂ ਉਹਨਾਂ ਨੂੰ ਵੀਲ ਚੇਅਰ ਤੋਂ ਖੜੇ ਹੋਣ ਲਈ ਕਿਹਾ ਗਿਆ ਔਰ ਉਹ ਖੜੇ ਹੋਏ। ਉਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਉਹਦੇ ਗੁਨਾਹ ਕਬੂਲ ਕਰਾਏ ਗਏ। ਗੁਨਾਹ ਸੱਚਮੁੱਚ ਸੁਖਬੀਰ ਬਾਦਲ ਦੇ ਬਹੁਤ ਵੱਡੇ, ਕਿਉਂਕਿ ਪਹਿਲਾ ਗੁਨਾਹ ਸੁਖਬੀਰ ਬਾਦਲ ਨੂੰ ਇਹ ਕਿਹਾ ਗਿਆ ਕਿ ਕੀ ਤੁਸੀਂ ਮੰਨਦੇ ਹੋ? ਉਹਨੂੰ ਕਿਹਾ ਗਿਆ ਹਾਂ ਜਾਂ ਨਾ ਚ ਜਵਾਬ ਦੇਣਾ ਹੈ। ਸੁਖਬੀਰ ਬਾਦਲ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ ਮੰਨਦੇ ਹੋ ਕਿ ਸਿੱਖ ਨੌਜਵਾਨਾਂ ਤੇ ਜ਼ੁਲਮ ਕਰਨ ਵਾਲੇ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ ਸੀ? ਸੁਖਬੀਰ ਬਾਦਲ ਨੇ ਕਿਹਾ, ਹਾਂਜੀ, ਮੈਂ ਇਹ ਗੁਨਾਹ ਮੰਨਦਾ ਹਾਂ। ਉਸ ਤੋਂ ਬਾਅਦ ਸੁਖਬੀਰ ਬਾਦਲ ਤੋਂ ਅਕਾਲ ਤਖਤ ਸਾਹਿਬ ਨੇ ਪੁੱਛਿਆ ਕਿ ਜਿਹੜਾ ਡੇਰਾ ਸਰਸਾ ਮੁਖੀ, ਜਿਹਨੂੰ ਸੌਦਾ ਸਾਧ ਅਕਾਲ ਤਖਤ ਨੇ ਕਿਹਾ ਕਿ ਉਹਦੇ ਖਿਲਾਫ ਦਰਜ ਕੇਸ ਤੁਸੀਂ ਸਰਕਾਰ 'ਚ ਵਾਪਸ ਲਿਆ ਸੀ, ਮੰਨਦੇ ਹੋ ਤੁਸੀਂ ਗੁਨਾਹ ਕੀਤਾ? ਸੁਖਬੀਰ ਬਾਦਲ ਨੇ ਕਿਹਾ, ਹਾਂਜੀ, ਮੰਨਦੇ ਹਾਂ। ਫਿਰ ਅਕਾਲ ਤਖਤ ਸਾਹਿਬ ਨੇ ਕਬੂਲ ਕਰਵਾਇਆ ਕਿ ਤੁਸੀਂ ਮੰਨਦੇ ਹੋ ਕਿ ਤੁਸੀਂ ਬਿਨਾਂ ਮਾਫੀ ਮੰਗੇ ਉਹ ਜਿਹੜਾ ਸਰਸਾ ਡੇਰੇ ਦਾ ਮੁਖੀ ਸੀਗਾ ਰਾਮ ਰਹੀਮ, ਉਹਨੂੰ ਮਾਫੀ ਦਿੱਤੀ ਹੈ ਸੌਦਾ ਸਾਧ ਨੂੰ? ਤਾਂ ਇਹ ਗੁਨਾਹ ਵੀ ਸੁਖਬੀਰ ਬਾਦਲ ਨੇ ਕਬੂਲ ਕੀਤਾ ਕਿ ਹਾਂ, ਅਸੀਂ ਮੰਨਦੇ ਹਾਂ। ਇਸ ਤੋਂ ਬਾਅਦ ਚੰਡੀਗੜ੍ਹ ਵਿਖੇ ਸੁਖਬੀਰ ਬਾਦਲ ਨੇ ਆਪਣੀ ਰਿਹਾਇਸ਼ ਤੇ ਅਕਾਲ ਤਖਤ ਸਾਹਿਬ ਦੇ ਉਸ ਵਕਤ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਬੁਲਾ ਕੇ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਕਿਹਾ ਸੀ। ਇਹ ਗੁਨਾਹ ਸੁਖਬੀਰ ਬਾਦਲ ਨੇ ਕਬੂਲ ਕੀਤਾ ਕਿ ਹਾਂਜੀ, ਮੈਂ ਕਿਹਾ ਸੀ। ਇਸ ਤੋਂ ਬਾਅਦ ਪਾਵਨ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ, ਉਹਨਾਂ ਦੀ ਚੋਰੀ ਤੇ ਬੇਅਦਬੀ ਦੇ ਮਾਮਲੇ ਦੀ ਜਾਂਚ ਨਹੀਂ ਕਰਵਾਈ। ਸੁਖਬੀਰ ਬਾਦਲ ਨੂੰ ਕਿਹਾ, ਤੁਸੀਂ ਇਹ ਗੁਨਾਹ ਮੰਨਦੇ ਹੋ? ਸੁਖਬੀਰ ਬਾਦਲ ਨੇ ਕਿਹਾ, ਮੈਂ ਇਹ ਕਬੂਲ ਕਰਦਾ। ਉਸ ਤੋਂ ਬਾਅਦ ਜਿਹੜਾ ਬਰਗਾੜੀ ਸਿੱਖ ਸੰਗਤ ਤੇ ਲਾਠੀ ਚਾਰਜ ਹੋਇਆ ਤੇ ਗੋਲੀ ਚਲਵਾਈ ਗਈ ਕੋਟਕਪੂਰਾ, ਉਹਦਾ ਗੁਨਾਹ ਸੁਖਬੀਰ ਬਾਦਲ ਨੂੰ ਕਬੂਲ ਕਰਵਾਇਆ ਔਰ ਉਹਨੇ ਮੰਨਿਆ ਕਿ ਹਾਂ, ਇਹ ਗੁਨਾਹ ਵੀ ਅਸੀਂ ਕੀਤਾ ਹੈ। ਉਸ ਤੋਂ ਬਾਅਦ ਨੌਜਵਾਨਾਂ ਤੇ ਹੋਏ ਜ਼ੁਲਮਾਂ ਤੇ ਕੋਈ ਕਮੇਟੀ ਬਣਾ ਕੇ ਜਾਂਚ ਨਹੀਂ ਕਰਵਾਈ ਗਈ। ਸੁਖਬੀਰ ਬਾਦਲ ਨੇ ਮੰਨਿਆ ਕਿ ਹਾਂ, ਅਸੀਂ ਵੀ ਇਹ ਵੀ ਗੁਨਾਹ ਅਸੀਂ ਕੀਤਾ ਹੈ। ਉਸ ਤੋਂ ਬਾਅਦ ਸੌਦਾ ਸਾਧ ਦੀ ਮਾਫੀ ਤੇ ਸ਼੍ਰੋਮਣੀ ਕਮੇਟੀ ਦੇ ਖਰਚੇ ਤੇ ਇਸ਼ਤਿਹਾਰ ਛਪਾ ਛਪਾ ਕੇ ਅਖਬਾਰਾਂ 'ਚ ਤੇ ਮੀਡੀਆ 'ਚ ਲਵਾਏ ਗਏ ਕਿ ਜੋ ਅਸੀਂ ਕੀਤਾ ਉਹ ਸਹੀ ਕੀਤਾ ਹੈ। ਸੁਖਬੀਰ ਬਾਦਲ ਨੂੰ ਕਿਹਾ ਗਿਆ ਕਿ ਤੁਸੀਂ ਮੰਨਦੇ ਹੋ ਤੁਸੀਂ ਸਿੱਖ ਸੰਗਤ ਦਾ ਪੈਸਾ ਆਪਦੀ ਸਿਆਸਤ ਲਈ ਨਜਾਇਜ਼ ਉਜਾੜਿਆ? ਤਾਂ ਸੁਖਬੀਰ ਬਾਦਲ ਨੇ ਇਹ ਵੀ ਗੁਨਾਹ ਮੰਨਿਆ, ਕਬੂਲ ਕੀਤਾ ਕਿ ਹਾਂ, ਅਸੀਂ ਇਹ ਗੁਨਾਹ ਮੰਨਦੇ ਹਾਂ। ਤਾਂ ਸਾਰੇ ਗੁਨਾਹ ਮੰਨਣ ਤੋਂ ਬਾਅਦ ਸੁਖਬੀਰ ਬਾਦਲ ਨੂੰ ਸਜ਼ਾ ਲਾਈ ਗਈ ਹੈ। ਜਿਹੜੀ ਸਜ਼ਾ ਲਾਈ ਗਈ ਹੈ ਉਹ ਸਿਆਸੀ ਸਜ਼ਾ ਨਹੀਂ ਹੈ, ਉਹ ਧਾਰਮਿਕ ਸਜ਼ਾ ਹੈ। ਉਹ ਸਜ਼ਾ ਇਹ ਹੈ, ਗਿਆਰਾਂ ਹਜ਼ਾਰ ਰੁਪਏ ਦਾ ਕੜਾਹ ਪ੍ਰਸ਼ਾਦ ਦੀ ਦੇਗ ਸੁਖਬੀਰ ਬਾਦਲ ਕਰਵਾਏਗਾ ਦੋ ਵਾਰ, ਔਰ ਫਿਰ ਸੁਖਬੀਰ ਬਾਦਲ ਜਿਹੜੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਡਿਊਟੀ ਹੈ, ਉੱਥੇ ਸਿੰਘ ਸਾਹਿਬਾਨਾਂ ਵਾਂਗ ਬਰਛਾ ਲੈ ਕੇ ਕੁਝ ਘੰਟੇ ਡਿਊਟੀ ਕਰੇਗਾ ਦੋ ਦਿਨ ਦੇ ਲਈ। ਔਰ ਫਿਰ ਸੁਖਬੀਰ ਬਾਦਲ ਜਿਹੜਾ ਹੈ ਉਹ ਬਾਕੀ ਹੋਰ ਜਿਹੜੀਆਂ ਸੇਵਾਵਾਂ ਨੇ ਉਹਨਾਂ ਦੇ ਵਿੱਚ ਵੀ ਜਿੰਨਾ ਕੁਝ ਕਰ ਸਕਦਾ ਹੋਇਆ ਉਹ ਕਰੇਗਾ। ਦੂਜੇ ਜਿਹੜੇ ਅਕਾਲੀ ਦਲ ਦੇ ਆਗੂ ਜਿਨ੍ਹਾਂ ਨੂੰ ਗੁਨਾਹਗਾਰ ਮੰਨਿਆ ਗਿਆ, ਉਹਨਾਂ ਨੂੰ ਸੇਵਾ ਲਾਈ ਗਈ ਹੈ, ਤਨਖਾਹ ਲਾਈ ਗਈ ਹੈ ਕਿ ਉਹ ਲੰਗਰ ਦੀ ਸੇਵਾ ਕਰਨਗੇ, ਉਹ ਸੁਖਮਨੀ ਸਾਹਿਬ ਦਾ ਪਾਠ ਕਰਨਗੇ, ਉਹ ਤਿੰਨ ਚਾਰ ਦਿਨ ਦੇ ਲਈ ਇੱਕ ਇੱਕ ਘੰਟਾ ਜਿਹੜੇ ਉੱਥੇ ਬਾਥਰੂਮ ਬਣੇ ਨੇ ਉਹਨਾਂ ਦੀ ਸਫਾਈ ਕਰਨਗੇ। ਇਹ ਸਜ਼ਾ ਲਾਈ ਗਈ ਹੈ। ਹੁਣ ਇਸ ਸਜ਼ਾ ਬਾਰੇ ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ, ਕਿਉਂਕਿ ਅਕਾਲ ਤਖਤ ਸਾਹਿਬ ਬਹੁਤ ਸਿਰਮੌਰ ਤੇ ਵੱਡੀ ਸੰਸਥਾ ਹੈ, ਉਹਨਾਂ ਨੇ ਇਹ ਸਜ਼ਾ ਲਾਈ ਹੈ, ਪਰ ਸਿੱਖ ਸੰਗਤ ਇਹਦੇ ਬਾਰੇ ਆਪਣਾ ਵਿਚਾਰ ਰੱਖ ਸਕਦੀ ਹੈ।